ਤੇਰੇ ਆਸ਼ਕਾਂ ਦੀ ਲਾਈਨ ਬੜੀ ਲੰਮੀ ਆ, ਅਖੀਰ ਵਿੱਚ ਮੇਰੀ ਵਾਰੀ ਆ। ਹਾਂਜੀ, ਬੁਢਲਾਡੇ ਵਾਲਿਆਂ ਦੀ ਵਾਰੀ ਆਈ ਹੋਈ ਆ ਇੱਕ ਮਹੀਨੇ ਦੀ ਵੇਟਿੰਗ ਤੋਂ ਬਾਅਦ 'ਚ। ਡਿੱਗੀ ਦੇ ਉੱਤੇ ਜਿਹੜੇ ਆ ਸਕ੍ਰੈਚ ਲੱਗੇ ਹੋਏ ਨੇ, ਇਹੀ ਪੇਂਟ ਕਰਨਾ ਇਹਨੇ। ਸੋਲਿਡ ਪੇਂਟ ਦੇ ਵਿੱਚ ਫੋਰਚੂਨਰ ਆ ਇਹ, ਤੇ ਨਾਲ ਆਪਾਂ ਕਰਨੀ ਆ ਬੰਪਰ ਦੀ ਟੱਚ ਅਪ। ਡਰਾਈਵਰ ਸਾਈਡ ਤੋਂ ਆ ਥੋੜ੍ਹੇ ਥੋੜ੍ਹੇ ਟੱਕ ਜਿਹੇ ਲੱਗੇ ਹੋਏ ਨੇ, ਇੰਨਾ ਹੀ ਬੰਪਰ ਕਰਨਾ। ਬਾਈਆਂ ਨੇ ਆਪਣੀ ਵੀਡੀਓ ਵੇਖੀ ਸੀ, ਕਹਿੰਦੇ ਬਾਈ ਤੁਸੀਂ ਪਲੇਨ ਸੋਲਿਡ ਕਲਰ ਦੇ ਵਿੱਚ ਜਿੰਨਾ ਪੀਸ ਕਰਾਉਣ ਵਾਲਾ ਪੇਂਟ ਉਨਾ ਕਰ ਦਿੰਦੇ ਹੋ, ਤੇ ਸਾਡੀ ਕਾਰ ਦਾ ਕੰਮ ਕਰਕੇ ਦਿਖਾਓ ਵੀ ਵਾਕਈ ਉਹ ਗੱਲਬਾਤ ਹੈ ਜੋ ਤੁਸੀਂ ਵੀਡੀਓ 'ਚ ਦਿਖਾਉਂਦੇ ਹੋ। ਪੂਰੀ ਤਸੱਲੀ ਕਰਾਈ ਆ ਬੁਢਲਾਡੇ ਵਾਲਿਆਂ ਦੀ, ਬੰਪਰ ਦੀ ਟੱਚ ਅਪ ਕੀਤੀ ਆ ਤੇ ਨਾਲ ਜਿਹੜੇ ਡਿੱਗੀ ਤੇ ਸਕ੍ਰੈਚ ਲੱਗੇ ਹੋਏ ਸੀ ਉਹਨਾਂ ਦੀ ਟੱਚ ਅਪ ਕੀਤੀ ਆ। ਭੋਰਾ ਰੰਗ ਵੱਧ ਇੱਧਰ ਉੱਧਰ ਨਹੀਂ ਮਾਰਿਆ, ਐ ਪੂਰੀ ਘੈਂਟ ਗੱਲਬਾਤ ਆ। ਬਾਈਆਂ ਦੀ ਤਸੱਲੀ ਆ, ਤੁਹਾਡੀ ਤਾਂ ਹੋਣੀ ਆ ਜਿੱਦੇ ਤੁਸੀਂ ਕੰਮ ਇੱਥੇ ਕਰਵਾਇਆ। ਵਿਜ਼ਿਟ ਕਰਿਓ BS motors Barnala. ਕੰਮ ਬਹੁਤ ਬਲੌਕ ਆ, ਜਾਣੀ ਦੀ ਲਾਈਨ ਦੇ ਵਿੱਚ ਲੱਗਣਾ ਪੈਣਾ, ਵੇਟ ਕਰਨੀ ਪੈਣੀ ਆ। ਬੜੇ ਦੋਸਤ ਮਿੱਤਰ ਵੇਟ ਕਰ ਰਹੇ ਨੇ, ਉਹਨਾਂ ਤੋਂ ਸੌਰੀ ਆ। ਠੀਕ ਆ ਜੀ, ਕੰਮ ਹੈ ਹੀ ਇੱਦਾਂ ਦਾ, ਬਹੁਤ ਬਰੀਕੀ ਕੰਮ ਆ ਇਹ, ਬਹੁਤ ਟਾਈਮ ਮੰਗਦਾ ਇਹ ਕੰਮ, ਧਿਆਨ ਨਾਲ ਪਿਆਰ ਨਾਲ ਕਰਨਾ ਪੈਂਦਾ। ਫਾਹਾ ਵਾਢਾ ਆਪਣੇ ਤੋਂ ਕੰਮ ਹੁੰਦਾ ਨਹੀਂ, ਇਸ ਕਰਕੇ ਸਮਾਂ ਲੱਗ ਜਾਂਦਾ ਜੀ। ਠੀਕ ਆ, ਕੋਈ ਗੱਲ ਨਹੀਂ, ਤੁਹਾਡਾ ਵੀ ਜਿਹੜਾ ਇਹਦਾ ਦੋਸਤ ਮਿੱਤਰਾਂ ਦੇ ਆਪਾਂ ਟਾਈਮ ਦਿੱਤਾ ਹੋਇਆ ਕੰਮ ਜ਼ਰੂਰ ਕਰਕੇ ਦੇਵਾਂਗੇ। ਥੋੜ੍ਹੀ ਜਿਹੀ ਪੇਸ਼ੈਂਸ ਰੱਖੋ। ਚੈੱਕ ਕਰ ਲਓ, ਬੰਪਰ ਦੀ ਟੱਚ ਅਪ ਕੀਤੀ ਆ, ਡਿੱਗੀ ਦੀ। ਤੇ ਜਿਨ੍ਹਾਂ ਨੇ ਪੇਜ ਨੂੰ ਫੋਲੋ ਕੀਤਾ, ਧੰਨਵਾਦ।